ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਤੇ ਦੇਖੋ ਜੀ ਕਿੰਨਾ ਹਨੇਰਾ ਤੇ ਹਨਾ, ਹਨੇਰਾ ਇਸ ਕਰਕੇ ਕਿਉਂਕਿ ਬੱਦਲਵਾਈ ਸੀ ਰਾਤ ਦੀ ਤੇ ਇੱਥੇ ਸਾਰੇ ਸੁੱਤੇ ਪਏ ਆ। ਮੈਂ ਉੱਠ ਗਈ ਸੀ ਤੇ ਟਾਈਮ ਵੱਜ ਗਿਆ ਸੀ 5:05 ਤੇ ਕੂਲਰ ਮੈਂ ਬੰਦ ਕਰਤਾ। ਇੱਥੇ ਮੈਂ ਪਈ ਸੀ, ਰਿਸ਼ੂ ਦਾ ਕੰਬਲ ਮੈਂ ਚੱਕਤਾ ਸੀ, ਥੱਲੇ ਡਿੱਗਿਆ ਪਿਆ ਸੀ। ਤੇ ਬਸ ਮੇਰੀ ਚਾਹ ਧਰੀ ਹੋਈ ਆ ਤੇ ਆਟਾ ਮੈਂ ਬਾਹਰ ਕੱਢਤਾ। ਹੁਣ ਮੈਂ ਪਾਣੀ ਰੱਖੂੰਗੀ ਭਰ ਕੇ, ਕਿਉਂਕਿ ਆਪਾਂ ਪਾਵਾਂਗੇ ਕੋਲਿਆਂ ਦੇ ਉੱਪਰ। ਤੇ ਬਸ ਫਿਰ ਮੈਂ ਚਾਹ ਧਰ ਕੇ ਇੱਥੇ ਲੱਗ ਗਈ ਸੀ, ਚਾਹ ਧਰ ਕੇ ਤੇ ਆਹ ਚਾਰਜ ਲਾਉਣ ਮੋਬਾਇਲ। ਮੈਂ ਕਿਹਾ ਚੱਲ ਚਾਰਜ ਲਾ ਦਾਂ। ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਦਿਨ ਚੜ੍ਹ ਗਿਆ ਸੀ ਹੁਣ। ਤੇ ਇੱਥੇ ਲੱਗ ਗਈ ਸੀ ਫਿਰ ਮੈਂ ਰੋਟੀ ਪਕਾਉਣ, ਤੇ ਕਿਉਂਕਿ ਮੈਂ ਕਿਹਾ ਵੀ ਦਵਾ ਰੋਟੀ ਲਾ ਦਾਂ, ਫਿਰ ਅਸੀਂ ਮੰਦਰ ਜਾਂਦੇ, ਮੰਦਰੋਂ ਆਉਣ 'ਤੇ ਟਾਈਮ ਲੱਗ ਜਾਂਦਾ। ਫਿਰ ਰਿਸ਼ੂ ਦੀ ਇਕੱਲੇ ਦੀ ਲਾ ਜਾਂਦੇ ਹੁੰਦੇ ਹਾਂ, ਲਿਜਾਣ ਨੂੰ ਵੀ ਲੰਚ ਬਾਕਸ ਤਿਆਰ ਕਰ ਜਾਂਦੀ ਹਾਂ ਸਕੂਲ ਵਾਸਤੇ, ਅਤੇ ਖਾਣ ਨੂੰ ਤਿਆਰ ਕਰਕੇ ਰੱਖ ਜਾਂਦੀ ਹਾਂ। ਫਿਰ ਇਹ ਆਪੇ ਚੱਕ ਕੇ ਤਿਆਰ ਹੋ ਕੇ ਖਾ ਲੈਂਦਾ ਰੋਟੀ। ਅਤੇ ਬਸ ਫਿਰ ਮੈਂ ਰੋਟੀ ਲਾਉਣ ਲੱਗ ਗਈ ਸੀ ਅਤੇ ਤਵਾ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਤਵਾ ਧੋ ਕੇ ਫਿਰ ਮੈਂ ਰੋਟੀ ਲਾਉਂਦੀ ਹੁੰਦੀ ਹਾਂ, ਅਤੇ ਕਿਉਂਕਿ ਕਿਰਲੀਆਂ ਵਗੈਰਾ ਹੁੰਦੀਆਂ ਹੈ ਨਾ, ਮੂੰਹ ਲਾ ਜਾਂਦੀਆਂ ਤਵਿਆਂ 'ਤੇ, ਅਤੇ ਤਾਂ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਫਿਰ ਆਪਾਂ ਰੋਟੀ ਲਾਉਂਦੇ ਹੁੰਦੇ ਹਾਂ।
ਤੇ ਬਸ ਫਿਰ ਮੈਂ ਤਵਾ ਰੱਖ ਲਿਆ ਸੀ ਗੈਸ ਦੇ ਉੱਪਰ ਤੇ ਨੂਣ ਮਿਰਚ ਵਾਲੇ ਪਰੌਂਠੇ ਬਣਾਉਂਦੀ ਹੁੰਦੀ ਹਾਂ ਮੈਂ, ਕਿਉਂਕਿ ਨੂਣ ਮਿਰਚ ਵਾਲੇ ਖਾ ਕੇ ਜਾਂਦਾ, ਨੂਣ ਮਿਰਚ ਵਾਲੇ ਲੈ ਕੇ ਜਾਂਦਾ। ਤੇ ਬਸ ਦਹੀਂ ਨਾਲ ਖਾ ਲੂਗਾ ਇਹ ਆਪਦੇ ਆਪੇ ਪਰੌਂਠੇ। ਤੇ ਬਸ ਫਿਰ ਮੈਂ ਪਰੌਂਠੇ ਲਾ ਕੇ ਇਹਦੇ ਰੱਖ ਦੂੰਗੀ ਦਵਾ ਦਵ। ਤੇ ਮੈਨੂੰ ਕਾਹਲੀ ਹੁੰਦੀ ਸੁਬਾਹ ਸੁਬਾਹ ਤਾਂ, ਸੁਬਾਹ ਤਾਂ ਹਰੇਕ ਹੀ ਲੇਡੀਜ਼ ਨੂੰ ਕਾਹਲੀ ਹੁੰਦੀ, ਕਿਉਂਕਿ ਬੱਚਿਆਂ ਨੇ ਜਾਣਾ ਹੁੰਦਾ ਅਤੇ ਸਕੂਲ ਅਤੇ ਹਸਬੈਂਡ ਨੇ ਕੰਮ 'ਤੇ ਜਾਣਾ ਹੁੰਦਾ। ਅਤੇ ਮੇਰੇ ਹਸਬੈਂਡ ਤਾਂ ਹੈ ਨਹੀਂ ਗੇ ਹੁਣ ਤਾਂ, ਅਤੇ ਉਹ ਤਾਂ ਵੈਸੇ ਵੀ ਲੇਟ ਹੀ ਜਾਂਦੇ ਸੀ 8, 8:30। ਅਤੇ ਫਿਰ ਵੀ ਕਦੇ ਬੱਚਿਆਂ ਦਾ ਲੰਚ ਬਾਕਸ ਤਿਆਰ ਕਰੋ, ਕਦੇ ਹਸਬੈਂਡ ਵਾਸਤੇ ਨਾਸ਼ਤਾ ਬਣਾਓ, ਹੈ ਨਾ, ਤਾਂ ਕਰਕੇ ਟਾਈਮ ਲੱਗ ਹੀ ਜਾਂਦਾ। ਅਤੇ ਇੱਥੇ ਸੁਨੇਹਾ ਆ ਗਈ ਸੀ, ਸੁਨੇਹਾ ਨੂੰ ਮੈਂ ਕਿਹਾ ਵੀ ਤੂੰ ਤਿਆਰ ਹੋ ਜਾ ਫਟਾਫਟ, ਮੈਂ ਕਿਹਾ ਝਾੜੂ ਪੋਚਾ ਕਰ ਦੇ, ਫਿਰ ਤਿਆਰ ਹੋ ਜਾ। ਫਿਰ ਮੈਂ ਲੱਗ ਗਈ ਸੀ ਤਿਆਰ ਹੋ ਕੇ ਨਹਾ ਨੂਹ ਕੇ ਤੇ ਫੁੱਲ ਤੋੜਨ। ਮੈਂ ਗੁਲਾਬ ਦੇ ਫੁੱਲ ਤੋੜ ਲਏ ਸੀ ਕੁਛ, ਮੈਂ ਵਾਈਟ ਤੋੜ ਲੂੰਗੀ ਤੇ ਕੁਛ ਪਿੰਕ ਤੋੜ ਲੈਂਦੇ ਹੁੰਦੇ ਆਪਾਂ। ਤੇ ਬਸ ਸਾਰੇ ਮਿਕਸ ਜਿਹੇ ਲੈ ਜਾਂਦੀ ਹੁੰਦੀ ਹਾਂ ਕਰਕੇ। ਤੇ ਗੁਲਾਬ ਦੇ ਫੁੱਲ ਨਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਪਤਾ ਨਹੀਂ ਕਿਉਂ ਉੱਗ ਤਾਂ ਜਾਂਦੇ ਆ ਪਰ ਵੱਡੇ ਨਹੀਂ ਹੁੰਦੇ ਤੇ ਚੰਗੀ ਤਰ੍ਹਾਂ ਖਿੜਦੇ ਨਹੀਂ ਹੈਗੇ, ਹੋਰ ਹੀ ਹੋ ਜਾਂਦੇ ਆ। ਤੇ ਪਤਾ ਨਹੀਂ ਦਵਾਈ ਦਵਾਈ ਪਾਉਣ ਵਾਲੀ ਆ ਕਿ ਕੋਈ ਸੁੰਡੀ ਸੰਡੀ ਪੈ ਗਈ ਇਹਨੂੰ, ਹੈ ਨਾ। ਤੇ ਅੱਗੇ ਮਾਲੀ ਤੋਂ ਦਵਾਈ ਪਵਾਈ ਸੀ, ਕਟਾਈ ਵੀ ਕਰਾਈ ਸੀ ਇਹਦੀ, ਤੇ ਉਹ ਕਹਿੰਦਾ ਸੀ ਵਧੀਆ ਹੋ ਜਾਣਗੇ, ਤੇ ਹੁਣ ਪਤਾ ਨਹੀਂ ਕਾਹਤੋਂ ਐਂ ਹੋਏ ਜਾਂਦੇ। ਜੇ ਕਿਸੇ ਕੋਲੇ ਕੋਈ ਹੈ ਨਾ ਸਲਾਹ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਤੇ ਵੀ ਇਹਦੇ ਵਿੱਚ ਕੀ ਆਪਾਂ ਪਾਈਏ, ਵੀ ਕੋਈ ਰੇਹ ਰੂ ਪਾਈਏ ਜਾਂ ਕੀ ਪਾਈਏ ਵੀ ਜਿਹਦੇ ਨਾਲ ਵਧੀਆ ਫੁੱਲ ਖਿੜਨ। ਜੇ ਕਿਸੇ ਦੇ ਗੁਲਾਬ ਦਾ ਬੂਟਾ ਹੋਵੇ ਤਾਂ ਦੱਸਿਓ। ਤੇ ਬਸ ਫੇਰ ਮੈਂ ਇੱਥੇ ਲੱਗ ਗਈ ਸੀ, ਤੇ ਇੱਥੇ ਮੈਂ ਇਹਦੀ ਬੱਕਰੀ ਦੀ ਕਲਿੱਪ ਲਈ ਸੀ ਛੋਟੀ, ਇਹ ਨਾ ਉੱਪਰ ਚੜ੍ਹ ਕੇ ਖਾਂਦੀ ਸੀ ਉਹ ਪੱਤੇ ਦਰਖਤ ਦੇ ਉੱਪਰ। ਤੇ ਇੱਥੇ ਆ ਗਿਆ ਸੀ ਮੀਂਹ, ਤੇ ਇਹ ਮੀਂਹ ਬਸ ਹੈ ਨਾ ਜੀ ਕਦੇ ਤਾਂ 10 ਕੁ ਮਿੰਟ ਪੈ ਜਾਂਦਾ, ਫਿਰ ਧੁੱਪ ਜਿਹੀ ਕੱਢ ਦਿੰਦਾ, ਫਿਰ 10 ਕੁ ਮਿੰਟ ਪੈ ਗਏ, ਫਿਰ ਛਾਂ ਕਰਤੀ, ਬੱਦਲਵਾਈ ਕਰਤੀ, ਬਸ ਐਂ ਹੀ ਚੱਲੀ ਜਾਂਦਾ ਇਹਦਾ। ਤੇ ਚੰਗੀ ਤਰ੍ਹਾਂ ਨਹੀਂ ਇਹ ਮੀਂਹ ਪਾਉਂਦਾ ਖੁੱਲ੍ਹ ਕੇ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਸਮਾਨ ਚੱਕਣ ਰਸੋਈ ਦੇ ਵਿੱਚ। ਮੈਂ ਕਿਹਾ ਦਹੀਂ ਵਗੈਰਾ ਚੱਕਦਾ, ਜਿਹੜਾ ਆਲਤੂ ਫਾਲਤੂ ਸਮਾਨ ਸੀ ਉਹ ਸਾਰਾ ਚੱਕ ਕੇ ਸੈੱਟ ਕਰਕੇ ਫਿਰ ਆਪਾਂ ਭਾਂਡੇ ਵਗੈਰਾ ਮਾਂਜਾਂਗੇ। ਤੇ ਅੱਜ ਮੈਂ ਕਰਨੀ ਹੈ ਸੂਟ ਦੀ ਕਟਿੰਗ, ਕਿਉਂਕਿ ਮੈਨੂੰ ਐਂ ਸੀ ਫਟਾਫਟ ਮੈਂ ਕੰਮ ਨਿਬੇੜ ਲਾਂ, ਫਿਰ ਮੈਂ ਉਹਦੇ ਸੂਟ ਦੀ ਕਟਿੰਗ ਕਰੂੰਗੀ। ਤੇ ਆਹ ਦੇਖੋ, ਆਹ ਸੂਟ ਦੀ ਕਟਿੰਗ ਕਰਨੀ ਆ, ਲੈਸ ਲਿਆਂਦੀ ਸੀ ਮੈਂ, ਤੇ ਪਹਿਲਾਂ ਮੈਂ ਪਰਪਲ ਲੈਸ ਲੈਂਦੀ ਸੀ, ਫਿਰ ਜਿਨ੍ਹਾਂ ਤੋਂ ਲੈਸ ਲਿਆਈ ਹਾਂ ਮੈਂ, ਉਹ ਬੁਟੀਕ ਦਾ ਹੀ ਕੰਮ ਕਰਦੇ ਆ, ਅਤੇ ਉਹ ਕਹਿੰਦੇ ਵੀ ਨਹੀਂ, ਵੀ ਵਾਈਟ ਹੀ ਸੋਹਣੀ ਲੱਗੂਗੀ। ਅਤੇ ਇਹਦੇ ਨਾਲ ਮੈਂ ਕਿਹਾ ਪਰਪਲ ਚੁੰਨੀ ਆ, ਅਤੇ ਉਹ ਕਹਿੰਦੇ ਕੋਈ ਚੁੰਨੀ ਹੋਵੇ ਵਾਈਟ ਹੀ ਸੋਹਣੀ ਲੱਗੂਗੀ। ਮੈਂ ਕਿਹਾ ਚਲੋ ਠੀਕ ਆ, ਫਿਰ ਮੈਂ ਉਹਨਾਂ ਤੋਂ ਲੈ ਆਈ ਸੀ। ਸਾਡੇ ਸਾਹਮਣੇ ਹੀ ਆ ਘਰ ਦੇ, ਅਤੇ ਲੇਡੀਜ਼ ਆ ਅਤੇ ਕੱਪੜੇ ਸਟਿਚ ਕਰਦੇ ਆ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਕਟਿੰਗ ਕਰਨ। ਅਤੇ ਇੱਥੋਂ ਆਪਾਂ ਹੈ ਨਾ ਜਿੰਨਾ ਆਪਣਾ ਘੇਰਾ ਉਹ ਤੋਂ 3 ਇੰਚ ਵੱਧ ਲੈ ਕੇ ਅਤੇ ਆਪਾਂ ਉਹਦਾ ਅੱਧ ਕਰ ਲਾਂਗੇ। ਜਿਵੇਂ ਆਪਣਾ 24 ਘੇਰਾ ਤਿਆਰ ਹੈ ਤਾਂ ਉਹਦੇ ਵਿੱਚ 3 ਪਲੱਸ ਕਰ ਲਾਂਗੇ, 27 ਹੋ ਗਿਆ, 27 ਦਾ ਅੱਧ ਲੈ ਲਾਂਗੇ ਆਪਾਂ। ਅਤੇ 27 ਦਾ ਅੱਧ ਲੈ ਕੇ ਅਤੇ ਬਸ ਕੱਪੜਾ ਮਿਣ ਕੇ ਉਹਦਾ ਅੱਧ ਕਰਕੇ ਅਤੇ ਆਪਾਂ ਉਨਾ ਉਨਾ ਕੱਪੜਾ ਲੈ ਲਾਂਗੇ। ਅਤੇ ਜੇ ਵੱਧ ਆ ਤਾਂ ਆਪਾਂ ਥੱਲੋਂ ਖਿੱਚੀ ਜਾਵਾਂਗੇ ਕੱਪੜੇ ਨੂੰ ਸੈੱਟ ਕਰਕੇ। ਅਤੇ ਫਿਰ ਮੈਂ ਲਿਆ ਸੀ ਹੈ ਨਾ 13.5, ਅਤੇ ਕਿਉਂਕਿ ਮੈਂ 24 ਇੰਚ ਤਿਆਰ ਰੱਖਣਾ ਸੀ ਅਤੇ ਆਪਾਂ 27 ਲਿਆ ਸੀ, ਫਿਰ ਮੈਂ 13.5 ਲਿਆ ਸੀ। ਅਤੇ ਬਸ ਮੈਂ ਦੇਖ ਕੇ ਮਿਣ ਕੇ ਦੇਖੀ ਜਾਂਦੀ ਸੀ ਇੰਚੀ ਟੇਪ ਨਾਲ ਵੀ ਕੱਪੜਾ ਸੈੱਟ ਜਿੱਥੇ ਹੁੰਦਾ ਉੱਥੇ, ਫਿਰ ਮੈਂ ਕਿਹਾ ਵੀ ਸੈਟਿੰਗ ਕਰਕੇ ਅਤੇ ਫਿਰ ਮੈਂ ਨਿਸ਼ਾਨੀ ਲਾ ਲੂੰਗੀ। ਅਤੇ ਆਪਾਂ ਹੁਣ ਸੈੱਟ ਕਰ ਲਿਆ ਚੌੜਾਈ ਤਾਂ, ਅਤੇ ਚੌੜਾਈ ਸੈੱਟ ਕਰਕੇ ਫਿਰ ਇਹਨੂੰ ਚੰਗੀ ਤਰ੍ਹਾਂ ਨਾ ਚੰਗੀ ਤਰ੍ਹਾਂ ਉਹਨੂੰ ਵਲ ਵੁਲ ਕੱਢ ਲੈਣੇ ਥੱਲੇ ਕੱਪੜੇ ਦੇ। ਅਤੇ ਪ੍ਰੈਸ ਮੈਂ ਪਹਿਲਾਂ ਪ੍ਰੈਸ ਕਰਕੇ ਕੱਟਦੀ ਹੁੰਦੀ ਹਾਂ, ਅਤੇ ਲਾਈਟ ਹੈ ਨਹੀਂ ਸੀ, ਇਸ ਕਰਕੇ ਮੈਂ ਪ੍ਰੈਸ ਨਹੀਂ ਕਰ ਸਕੀ। ਅੱਗੇ ਮੈਂ ਪ੍ਰੈਸ ਕਰਕੇ ਕਟਿੰਗ ਕਰਦੀ ਹੁੰਦੀ ਹਾਂ, ਅਤੇ ਨਾਲ ਤਾਂ ਕਰੀਜ਼ ਜਿਹੀ ਬਣ ਜਾਂਦੀ, ਨਾਲੇ ਕੱਪੜਾ ਚੰਗੀ ਤਰ੍ਹਾਂ ਹੈ ਨਾ ਬੈਠ ਜਿਹੀ ਜਾਂਦਾ, ਵਲ ਵੁਲ ਜੇ ਹੁੰਦੇ ਸਾਰੇ ਨਿਕਲ ਜਾਂਦੇ ਆ, ਅਤੇ ਨਾਲ ਫਿਟਿੰਗ ਵਧੀਆ ਹੁੰਦੀ ਹੈ। ਅਤੇ ਬਸ ਫਿਰ ਮੈਂ ਇੱਥੇ ਲੰਬਾਈ ਲਾ ਲਈ ਸੀ। ਲੰਬਾਈ ਵੀ ਮੈਂ 3 ਇੰਚ ਪਲੱਸ ਲਊਂਗੀ, ਜਿੰਨੀ ਆਪਣੀ ਲੰਬਾਈ ਉਹਦੇ ਵਿੱਚ 3 ਪਲੱਸ ਕਰ ਲਿਆ ਅਤੇ ਨਿਸ਼ਾਨੀ ਲਾਤੀ ਮੈਂ ਇੱਥੇ, ਅਤੇ ਚੌਕ ਨਾਲ ਨਿਸ਼ਾਨੀ ਲਾ ਕੇ ਅਤੇ ਫਿਰ ਬਸ ਹੁਣ ਇਹਨੂੰ ਕਟਿੰਗ ਕਰ ਦੂੰਗੀ ਮੈਂ। ਤੇ।
ਤੇ ਉਧਰੋਂ ਫਿਰ ਮੈਂ ਇੱਕ ਪੀਸ ਲਾ ਲਿਆ ਸੀ ਕਟਿੰਗ ਕਰਕੇ ਤੇ ਫਰੰਟ ਦਾ, ਫਿਰ ਹੁਣ ਮੈਂ ਬੈਕ ਦਾ ਲਾਉਣ ਲੱਗੀ ਹਾਂ ਪੱਲਾ। ਇਹ ਵੀ ਬਸ ਜਿਵੇਂ ਆਪਾਂ ਪਹਿਲਾਂ ਕਟਿੰਗ ਕੀਤਾ ਉਵੇਂ 13.5 13 ਦੀ ਚੌੜਾਈ ਮਿਣ ਲਾਂਗੇ ਆਪਾਂ ਤੇ ਮਿਣ ਕੇ ਕੱਪੜੇ ਨੂੰ ਸੈੱਟ ਕਰਕੇ ਤੇ ਇਹ 'ਤੇ ਵੀ ਨਿਸ਼ਾਨੀ ਲਾ ਲਾਂਗੇ ਆਪਾਂ। ਤੇ ਕੱਪੜਾ ਹੈ ਨਾ ਚੰਗੀ ਤਰ੍ਹਾਂ ਸਾਰੇ ਪਾਸੇ ਮਿਣ ਕੇ, ਮਿਣਤੀ ਕਰਕੇ ਫੇਰ ਹੀ ਆਪਾਂ ਨੂੰ ਫੇਰ ਕਟਿੰਗ ਕਰਨੀ ਚਾਹੀਦੀ ਹੈ, ਕਿਉਂਕਿ ਵਾਧ ਘਾਟ ਹੋ ਜਾਂਦੀ ਹੈ। ਫੇਰ ਆਪਾਂ ਕਟਿੰਗ ਪਹਿਲਾਂ ਹੀ ਕਰ ਦਿੰਦੇ ਮਿਣਤੀ ਤੋਂ ਪਹਿਲਾਂ, ਤਾਂ ਫਿਰ ਉਹ ਗੱਲ ਨਹੀਂ ਬਣਦੀ, ਫਿਰ ਕਿਤੇ ਘੱਟ ਹੋ ਜਾਂਦਾ, ਕਿਤੇ ਵੱਧ। ਤਾਂ ਕਰਕੇ ਮੈਂ ਸਾਰੇ ਆ ਦੇਖੋ ਜੀ ਮਿਣੀ ਜਾਂਦੀ ਹਾਂ ਚੌੜਾਈ। ਮੈਂ ਕਿਹਾ ਵੀ ਇੱਕੋ ਜਿਹੀ ਹੋਵੇ, ਥੱਲੋਂ ਵਲ ਵੁਲ ਕੱਢ ਕੇ ਚੰਗੀ ਤਰ੍ਹਾਂ। ਫਿਰ ਮੈਂ ਬਸ ਹੁਣ ਇਹਦੀ ਲੰਬਾਈ ਮਿਣ ਲੂੰਗੀ। ਲੰਬਾਈ ਮਿਣ ਕੇ, ਚੌੜਾਈ ਤਾਂ ਆਪਾਂ ਮਿਣ ਲਈ, ਲੰਬਾਈ ਫਿਰ ਮਿਣ ਕੇ ਉਨਾ ਹੀ ਕੱਪੜਾ ਲਾ ਲਾਂਗੇ। ਤੇ ਬਸ ਮੈਂ ਇਹਨੂੰ ਹੈ ਨਾ ਮਿਣ ਕੇ ਤੇ ਉਹ ਜਿਹੜਾ ਫਰੰਟ ਵਾਲਾ ਪੱਲਾ ਲਾਇਆ ਆਪਾਂ, ਉਹਨੂੰ ਇਹਦੇ ਉੱਪਰ ਰੱਖ ਲਾਂਗੇ। ਤੇ ਬਸ ਚੌੜਾਈ ਮਿਣ ਕੇ ਫਿਰ ਉਹਨੂੰ ਉੱਪਰ ਰੱਖ ਕੇ ਉਨੀ ਲੰਬਾਈ ਲਾ ਲਾਂਗੇ ਆਪਾਂ ਜਿੰਨੀ ਫਰੰਟ ਦੀ ਲਾਈ ਹੈ। ਤੇ ਬਸ ਹੁਣ ਆਹ ਦੇਖੋ ਜੀ, ਮੈਂ ਫਰੰਟ ਵਾਲਾ ਪੱਲਾ ਲੈ ਲਿਆ ਤੇ ਇਹਨੂੰ ਇਹਦੇ ਉੱਪਰ ਰੱਖ ਲੂੰਗੀ ਚੰਗੀ ਤਰ੍ਹਾਂ। ਇੱਕੋ ਜਿਹੇ ਇੱਕੋ ਜਿਹੇ ਰੱਖਣੇ ਆ ਕੱਪੜੇ, ਵੱਧ ਘੱਟ ਨਹੀਂ ਹੋਣੇ ਚਾਹੀਦੇ। ਤੇ ਜੇ ਆਪਾਂ ਫਰੰਟ ਦੀ ਸਹੀ ਮਿਣਤੀ ਨਾਲ ਆਪਾਂ ਕਟਿੰਗ ਕੀਤੀ ਹੁੰਦੀ ਆ ਤੇ ਉਹ ਜਮ੍ਹਾਂ ਸੈੱਟ ਬਹਿੰਦਾ ਬੈਕ ਵਾਲੇ ਪੱਲੇ 'ਤੇ। ਤੇ ਬਸ ਫਿਰ ਮੈਂ ਦੇਖੀ ਜਾਂਦੀ ਸੀ, ਮੈਂ ਕਿਹਾ ਵੀ ਜਮ੍ਹਾਂ ਸੈੱਟ ਹੋਵੇ। ਤੇ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਸੈੱਟ ਕਰਕੇ ਜਿਹੜੀ ਘਾਟ ਵਾਧ ਆ ਉਹ ਚੰਗੀ ਤਰ੍ਹਾਂ ਇੱਧਰ ਕੰਨੀ ਵਾਲੇ ਪਾਸੇ ਕੱਢ ਸਕਦੇ ਹਾਂ ਆਪਾਂ। ਤੇ ਜਿਹੜੀ ਆਪਦੇ ਵਾਲੀ ਬੰਦ ਸਾਈਡ ਆ, ਉੱਧਰੋਂ ਫਿਰ ਆਪਾਂ ਇੱਕੋ ਜਿਹਾ ਕਰਕੇ ਹੈ ਨਾ ਲੰਬਾਈ ਲੈ ਕੇ ਤੇ ਵੱਧ ਘੱਟ ਨਾ ਹੋਵੇ, ਬਸ ਸਹੀ ਕਰਕੇ ਫਿਰ ਆਪਾਂ ਇਹਦੀ ਕਟਿੰਗ ਕਰ ਦਾਂਗੇ ਇਹਦੇ ਨਾਲ ਨਾਲ, ਬਸ ਜਿਵੇਂ ਆਪਾਂ ਫਰੰਟ 'ਤੇ ਕੀਤੀ ਸੀ ਤੇ ਉਵੇਂ ਬਸ ਇਹਦੇ ਨਾਲ ਮੈਂ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਦੂੰਗੀ ਵਿੱਚੋਂ। ਤੇ ਕਿਉਂਕਿ ਜੇ ਵਲ ਵਿੱਚ ਰਹਿ ਜਾਣ ਕੱਪੜੇ 'ਚ, ਮੋੜ ਕੇ ਆਪਾਂ ਰੱਖਦੇ ਫੋਲਡ ਕਰਕੇ, ਉਹਦੇ ਵਿੱਚ ਜੇ ਵਲ ਰਹਿ ਜਾਣ ਫਿਰ ਹੈ ਨਾ ਉਹ ਹੋ ਜਾਂਦੀ ਹੈ, ਗੜਬੜ ਹੋ ਜਾਂਦੀ ਹੈ ਚੰਗੀ ਤਰ੍ਹਾਂ। ਫਿਰ ਆਪਾਂ ਇਹਨੂੰ ਬਸ ਸੈੱਟ ਕਰਕੇ ਵਲ ਕੱਢ ਕੇ, ਤੇ ਮੈਂ ਤਾਂ ਨਾ 4-5 ਵਾਰ ਮਿਣਤੀ ਕਰਦੀ ਹਾਂ, 4-5 ਵਾਰ ਫਿਰ ਵਲ ਕੱਢਦੀ ਹਾਂ, ਉਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਕਟਿੰਗ ਕਰਦੀ ਹਾਂ। ਮੈਨੂੰ ਜਿੰਨਾ ਚਿਰ ਤਸੱਲੀ ਨਹੀਂ ਹੁੰਦੀ ਵੀ ਹਾਂ ਵੀ ਸਹੀ ਹੈ, ਤੇ ਮੈਨੂੰ ਐਂ ਹੁੰਦਾ ਵੀ ਕੋਈ ਗਲਤੀ ਨਾ ਹੋ ਜਾਵੇ ਕਟਿੰਗ ਕਰਨ ਲੱਗੇ, ਕਿਉਂਕਿ ਜੇ ਗਲਤੀ ਹੋ ਗਈ ਫਿਰ ਆਪਾਂ ਹੈ ਨਾ ਜੋੜ ਪਾਉਂਦੇ ਹਾਂ ਵੀ ਫਿਰ ਜੋੜ ਭੈੜੇ ਲੱਗਦੇ ਆ। ਤੇ ਬਸ ਫਿਰ ਮੈਂ ਮਿਣਤੀ ਮੁਣਤੀ ਕਰਕੇ ਸਾਰੀ ਫਿਰ ਇਹਦੇ ਨਾਲ ਨਾਲ ਕਟਿੰਗ ਕਰਤੀ। ਪਹਿਲਾਂ ਚੌੜਾਈ ਵਾਲੀ ਸਾਈਡ ਲਾ ਲਿਆ, ਫਿਰ ਇੱਧਰੋਂ ਲਾ ਲਿਆ। ਤੇ ਹੁਣ ਮੈਂ ਲੱਗ ਗਈ ਸੀ ਕਾਟ ਪਾਉਣ। ਤੇ ਆਪਾਂ 6.25, 6.5 ਮੋਢਾ ਉਹ ਲੈ ਲਿਆ ਤੀਰਾ, ਤੇ 7 ਇੰਚ ਮੈਂ ਮੋਢਾ ਲਿਆ। ਤੇ 7 ਇੰਚ ਮੋਢਾ ਲੈ ਕੇ ਤੇ ਫਿਰ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਲਿਆ ਸੀ। ਫਿਟਿੰਗ ਦਾ ਨਿਸ਼ਾਨ ਲਾ ਕੇ ਤੇ ਬਸ ਫਿਰ ਇਹਨੂੰ ਆਪਾਂ ਹੈ ਨਾ ਜਿੱਥੋਂ ਫਿਟਿੰਗ ਦਾ ਨਿਸ਼ਾਨ ਆਉਂਦਾ ਉੱਥੋਂ ਮੋਢੇ ਤੱਕ ਲੈ ਲਾਂਗੇ ਕਿੰਨਾ ਆਉਂਦਾ ਫੋਲਡ ਕਰਕੇ। ਤੇ ਜਿੰਨਾ ਆਊਗਾ ਫਿਰ ਆਪਾਂ ਇੱਧਰਲੀ ਸਾਈਡ ਵੀ ਜਿੱਧਰ ਮੋਢਾ ਲਿਆ ਉਨਾ ਹੀ ਉੱਧਰ ਨਿਸ਼ਾਨ ਲਾ ਲਾਂਗੇ, ਇਹਨਾਂ ਦੀ ਗੋਲਾਈ ਦੇ ਦਾਂਗੇ ਫਰੰਟ ਕਾਟ ਦੀ। ਫਿਰ ਇੱਧਰੋਂ ਲੈ ਲਾਂਗੇ ਆਪਾਂ ਬੈਕ ਕਾਟ ਦੀ, ਹੈ ਨਾ। ਤੇ ਬਸ ਫਿਰ ਮੈਂ ਪਲੇਟਾਂ ਦੇ ਨਿਸ਼ਾਨ ਲਾਉਣ ਲੱਗ ਗਈ ਸੀ। ਪਲੇਟਾਂ ਦੇ ਨਿਸ਼ਾਨ ਮੈਂ ਮਿਣਤੀ ਕਰੀ ਜਾਂਦੀ ਸੀ, ਮੈਂ ਕਿਹਾ ਕਿੰਨੇ 'ਤੇ, 11.5 'ਤੇ ਫਿਰ ਮੈਂ ਲਾਉਂਗੀ, ਕਿਉਂਕਿ 11 ਇੰਚ ਆਪਣੀ ਤਿਆਰ ਰਹਿੰਦੀ ਪਲੇਟ ਅਤੇ ਅੱਧਾ ਇੰਚ ਉੱਪਰ ਸਿਲਾਈ 'ਤੇ ਜਾ ਵੜਦਾ। ਅਤੇ ਬਸ ਫਿਰ ਮੈਂ 11.5 'ਤੇ ਮਾਰਕਰ ਕਰਕੇ ਅਤੇ ਆਹ ਦੇਖੋ 11.5 ਲੈ ਕੇ ਫਿਰ ਆਪਾਂ ਚੌੜਾਈ ਲਵਾਂਗੇ 4 ਇੰਚ ਦੀ। ਚੌੜਾਈ 4 ਇੰਚ ਦੀ ਲੈ ਕੇ 7 ਇੰਚ ਦੀ ਆਪਾਂ ਪਲੇਟ ਪਾਵਾਂਗੇ, ਇੱਥੇ ਨਿਸ਼ਾਨੀ ਲਾ ਲਾਂਗੇ ਅਤੇ ਇਹਨੂੰ ਫਿਰ ਮੈਂ ਸਿੱਧਾ ਮਿਲਾ ਦੂੰਗੀ। ਅਤੇ ਸਿੱਧਾ ਮਿਲਾ ਕੇ ਨਿਸ਼ਾਨ ਅਤੇ ਇਹ ਆਪਣੇ ਫਰੰਟ ਪੱਲੇ ਦੀ ਹੋ ਜੂਗੀ ਪਲੇਟ। ਅਤੇ ਇੱਧਰ ਮੋਢੇ ਵਾਲੀ ਸਾਈਡ ਵੀ ਆਪਾਂ ਹੈ ਨਾ ਅੱਧੇ ਇੰਚ ਦੀ ਕਾਟ ਪਾਉਣੀ ਆ, ਗਲੇ ਵਾਲੀ ਸਾਈਡ ਤੋਂ ਲੈ ਕੇ। ਮੋਢੇ ਵਾਲੀ ਸਾਈਡ ਅੱਧਾ ਇੰਚ ਲੈ ਲੈਣਾ ਅਤੇ ਉੱਧਰੋਂ ਬਸ ਗਲੇ ਤੱਕ ਤਿਰਕੋਣੀ ਲਾ ਕੇ ਇੰਚ ਟੇਪ ਨਾਲ ਆਪਾਂ ਨਿਸ਼ਾਨੀ ਲਾ ਲੈਣੀ ਹੈ, ਫਿਰ ਇਹ ਵੀ ਕਾਟ ਜ਼ਰੂਰੀ ਹੁੰਦੀ ਆ। ਅਤੇ ਫਿਰ ਮੈਂ ਕਮਰ ਦਾ ਨਿਸ਼ਾਨ ਲਿਆ ਸੀ, ਫਿਰ ਹਿੱਪ ਦਾ ਲਿਆ ਸੀ, ਨਿਸ਼ਾਨੀਆਂ ਲਾ ਕੇ ਬਸ ਫਿਰ ਮੈਂ ਪਲੇਟਾਂ ਦੀ ਵੀ ਹੈ ਨਾ ਗੁਲਾਈ ਪਾਉਣ ਲੱਗ ਗਈ ਸੀ। ਅੱਧਾ ਇੰਚ ਜਿਹੜੀ ਆਪਾਂ 7 ਇੰਚ ਦੀ ਪਲੇਟ ਲੈਂਦੇ ਲੰਬਾਈ 'ਚ, ਉਹਦਾ ਹਾਫ ਕਰਕੇ 3.5 ਹੋ ਗਿਆ ਅਤੇ ਉੱਥੋਂ ਆਪਾਂ ਅੱਧਾ ਇੰਚ ਲੈ ਕੇ ਨਿਸ਼ਾਨ ਲਾ ਕੇ ਅਤੇ ਬਸ ਇਹਨੂੰ ਆਪਾਂ ਇੰਚੀ ਟੇਪ ਨਾਲ ਮਿਲਾ ਦਿੰਦੇ ਹੁੰਦੇ ਹਾਂ। ਅਤੇ ਇੱਥੋਂ ਮੈਂ ਬਸ 2.25 ਇੰਚ ਦੀ ਲਊਂਗੀ, ਇੱਧਰੋਂ ਵੀ 2.25 ਇੰਚ ਲੈ ਲੂੰਗੀ ਅਤੇ ਇੱਧਰੋਂ ਵੀ 2.25, ਸਾਰੇ ਪਾਸੇ 2.25 ਲੈ ਕੇ, ਮੋਢੇ ਵਾਲੀ ਸਾਈਡ ਵੀ 2.25 ਅਤੇ ਤਿੰਨੋਂ ਪਾਸੇ 2.25 ਲੈ ਕੇ ਆਪਾਂ ਇੱਕੋ ਜਿਹਾ ਅਤੇ ਨਿਸ਼ਾਨੀ ਲਾ ਲਾਂਗੇ। ਅਤੇ ਬਸ ਨਿਸ਼ਾਨੀਆਂ ਲਾ ਕੇ ਫਿਰ ਆਪਾਂ ਇਹਨਾਂ ਨੂੰ ਮਿਲਾ ਦਾਂਗੇ। ਜਿਹੜੀ ਉੱਪਰਲੀ ਹੋਊਗੀ ਉਹਨੂੰ ਤਾਂ ਮੋਢੇ ਵਾਲੀ ਸਾਈਡ ਮਿਲਾ ਦਾਂਗੇ ਸਿੱਧਾ, ਅਤੇ ਜਿਹੜੀ ਇੱਧਰਲੀ ਹੋਊਗੀ ਪਲੇਟ ਜਿਹੜੀ ਆਪਾਂ ਫਰੰਟ ਤੋਂ ਲਈ ਹੈ, ਅਤੇ ਇਹਨੂੰ ਆਪਾਂ 7.5 ਦੀ ਨਿਸ਼ਾਨੀ ਲਾ ਕੇ ਅਤੇ ਉਹਦੇ ਨਾਲ ਮਿਲਾ ਦਾਂਗੇ। ਅਤੇ ਉੱਪਰੋਂ ਮੋਢੇ ਤੋਂ ਲੈ ਕੇ 7.5 ਦੀ ਨਿਸ਼ਾਨੀ ਲੈ ਕੇ, ਤੁਸੀਂ ਦੇਖ ਹੀ ਰਹੇ ਹੋ ਕੰਨੀ ਵਾਲੇ ਪਾਸੇ ਆਪਾਂ ਲਾਈ ਹੋਈ ਹੈ। ਅਤੇ ਇੱਥੋਂ ਦੇਖੋ, ਆਹ ਦੇਖੋ ਜੀ, ਮੈਂ ਸਿੱਧਾ 2.25 'ਤੇ ਨਿਸ਼ਾਨੀ ਲਾ ਲੂੰਗੀ। ਇੱਥੋਂ ਨਿਸ਼ਾਨੀ ਲਾ ਕੇ ਅਤੇ ਬਸ ਇਹਨੂੰ ਸਿੱਧਾ ਮਿਲਾ ਦੂੰਗੀ ਮੋਢੇ ਵਾਲੀ ਸਾਈਡ, ਜਿੱਥੇ ਖੁੰਝਾ ਹੁੰਦਾ ਇਹਦਾ ਤਿਰਕੋਨਾ ਜਿਹਾ, ਹਾਂ ਇੱਥੋਂ ਲਾ ਦੂੰਗੀ ਬਸ। ਅਤੇ ਐਂ ਤੁਸੀਂ ਲਾ ਸਕਦੇ ਹੋ ਨਿਸ਼ਾਨੀ। ਅਤੇ ਇੱਥੋਂ ਨਿਸ਼ਾਨੀ ਲਾ ਕੇ ਅਤੇ ਫਿਰ ਬਸ ਮੈਂ ਮਿਣਤੀ ਕਰੀ ਜਾਂਦੀ, ਮੈਂ ਕਿਹਾ ਕੋਈ ਵਾਧ ਘੱਟ ਨਾ ਹੋ ਜੇ। ਅਤੇ ਪੈੱਨ ਨਾਲ ਵਧੀਆ ਨਿਸ਼ਾਨੀ ਲੱਗਦੀ ਮੈਨੂੰ, ਪੈੱਨ ਨਾਲ ਲੱਭਿਆ ਨਹੀਂ ਸੀ ਪਹਿਲਾਂ, ਮੈਂ ਨਿਸ਼ਾਨੀ ਪਲੇਟਾਂ ਦੀ ਪੈੱਨ ਨਾਲ ਹੀ ਲਾਉਂਦੀ ਹੁੰਦੀ ਹਾਂ, ਕਿਉਂਕਿ ਨਾਲ ਤਾਂ ਉਹ ਮਿਟਦੀ ਨਹੀਂ ਨਿਸ਼ਾਨੀ, ਅਤੇ ਜਿਹੜੇ ਚਾਕ ਦੀ ਹੁੰਦੀ ਉਹ ਮਿਟ ਜਾਂਦੀ। ਆਪਾਂ ਸੂਟ ਜੇ ਕਟਿੰਗ ਕਰਕੇ ਵੀ 2-4 ਦਿਨ ਆਪਾਂ ਤੋਂ ਨਹੀਂ ਵੀ ਸੀਤਾ ਜਾਂਦਾ, ਸਟਿਚ ਹੁੰਦਾ ਹੈ ਨਾ, ਫਿਰ ਆਪਾਂ ਰੱਖ ਸਕਦੇ ਹਾਂ ਅਤੇ ਆਪਾਂ ਨੂੰ ਐਂ ਨਹੀਂ ਹੁੰਦਾ ਵੀ ਚਾਕਾਂ ਦੀ ਨਿਸ਼ਾਨੀ ਮਿਟ ਜੂਗੀ। ਅਤੇ ਬਸ ਇੱਧਰੋਂ ਮੈਂ ਇਹਦੇ ਨਾਲ ਮਿਲਾ ਦੂੰਗੀ ਇੱਧਰਲੀ ਪਲੇਟ। ਅਤੇ ਆਹ ਦੇਖੋ ਜੀ, ਐਂ ਸਿੱਧਾ ਬਸ ਮਿਲਾ ਕੇ ਅਤੇ ਫਿਰ ਆਪਣੀ ਹੈ ਨਾ ਪਲੇਟਾਂ ਤਿਆਰ ਹੋ ਜਾਣਗੀਆਂ। ਅਤੇ ਇਹਨੂੰ ਆਪਾਂ ਕੈਂਚੀ ਦੀ ਹੈਲਪ ਨਾਲ ਹੈ ਨਾ ਫਿਰ ਦੂਜੀ ਵਾਲੀ ਸਾਈਡ ਨੋਕ ਰੱਖ ਕੇ ਅਤੇ ਚਾਕ ਨਾਲ ਮੈਂ ਨਿਸ਼ਾਨੀ ਲਾ ਲੂੰਗੀ ਸਾਰੇ ਪਾਸੇ। ਅਤੇ ਆਹ ਦੇਖੋ ਜੀ, ਮੈਂ ਨਿਸ਼ਾਨੀਆਂ ਲਾਈ ਜਾਂਦੀ ਹਾਂ ਨਾਲ ਨਾਲ। ਅਤੇ ਪਹਿਲਾਂ ਮੈਂ ਕਿਹਾ ਸੀ ਚੱਲ ਇੱਧਰ ਵੀ ਕੈਂਚੀ ਨੂੰ ਐਂ ਡੂੰਘਾਈ ਦੇ ਕੇ ਮੈਂ ਕਿਹਾ ਇੱਧਰੋਂ ਲਾ ਲੂੰਗੀ, ਪਰ ਉਹ ਲੱਗੀ ਨਹੀਂ ਨਿਸ਼ਾਨੀ। ਫਿਰ ਮੈਂ ਬਸ ਨੋਕ 'ਤੇ ਹੀ ਲਾਈ ਜਾਂਦੀ ਸੀ ਨਿਸ਼ਾਨੀਆਂ ਚੋਕ ਨਾਲ ਅੱਗੇ ਪਿੱਛੇ ਜਿਹੜਾ ਵੀ ਕੱਪੜਾ ਸੀ ਉੱਪਰ ਥੱਲੇ। ਅਤੇ ਬਸ ਫਿਰ ਇਹ ਪਹਿਲਾਂ ਲੰਬਾਈ ਵਾਲੀ ਸਾਈਡ ਲਾ ਲਾਂਗੇ ਚਾਰਾਂ ਪੱਲਿਆਂ, ਦੋਨਾਂ ਪੱਲਿਆਂ 'ਤੇ, ਅਤੇ ਚਾਰਾਂ ਪਲੇਟਾਂ ਦੇ ਨਿਸ਼ਾਨ ਲੰਬਾਈ ਵਾਲੇ, ਇਹਨਾਂ ਨੂੰ ਲਾ ਕੇ ਚੰਗੀ ਤਰ੍ਹਾਂ ਫਿਰ ਆਪਾਂ ਫਰੰਟ ਦੀਆਂ ਲਾਵਾਂਗੇ। ਜਿਹੜੀ ਦੂਸਰੀ ਸਾਈਡ ਆਉਣਗੀਆਂ ਤੇ ਬਸ ਫਿਰ ਇਹ ਲੱਗ ਜਾਣਗੀਆਂ ਆਪਣੀਆਂ ਨਿਸ਼ਾਨੀਆਂ। ਆਹ ਦੇਖੋ, ਇਹ ਵੀ ਮੈਂ ਲਾ ਲੂੰਗੀ ਹੁਣ ਆਹ ਪੱਲੇ ਦੇ ਨੀਚੇ ਵਾਲੀ ਸਾਈਡ ਤੇ। ਬਸ ਮੈਂ ਐਂ ਲਾ ਲੈਂਦੀ ਹੁੰਦੀ। ਕਈ ਸੂਈ ਦੀ ਹੈਲਪ ਨਾਲ ਵੀ ਲਾ ਲੈਂਦੇ, ਜਿਹੜੀ ਵੱਡੀ ਸੂਈ ਹੁੰਦੀ ਕੰਧੂਈ, ਉਹਦੇ ਨਾਲ ਵੀ ਲਾ ਲੈਂਦੇ ਆ ਨਿਸ਼ਾਨੀ। ਤੇ ਮੈਂ ਤਾਂ ਬਸ ਕੈਂਚੀ ਦੀ ਹੈਲਪ ਨਾਲ ਹੀ ਲਾ ਲੈਂਦੀ ਹੁੰਦੀ ਹਾਂ ਤੇ ਮੇਰੀ ਪ੍ਰੋਪਰ ਸਹੀ ਹੁੰਦੀ ਹੈ ਫਿਟਿੰਗ। ਤੇ ਇੱਧਰੋਂ ਵੀ ਫਿਰ ਮੈਂ ਲਾ ਲੂੰਗੀ ਐ ਨਿਸ਼ਾਨੀ। ਤੇ ਬਾਕੀ ਕਟਿੰਗ ਕਰਨ ਲੱਗੇ ਇੱਥੇ ਮੈਂ ਕੱਟ ਵੀ ਲਾ ਦੂੰਗੀ ਤੇ ਕੱਟ ਲਾਏ ਤੋਂ ਫਿਰ ਹੈਲਪ ਜ਼ਿਆਦਾ ਮਿਲ ਜਾਂਦੀ ਆਪਾਂ ਨੂੰ। ਤੇ ਆਹ ਵੀ ਲਾਤੀ ਮੈਂ ਇੱਧਰੋਂ ਨਿਸ਼ਾਨੀ। ਤੇ ਹੁਣ ਮੈਂ ਇੱਥੋਂ ਬਸ ਫਿਟਿੰਗ ਦੇ ਨਿਸ਼ਾਨ ਮਿਲਾ ਦੂੰਗੀ। ਪਹਿਲਾਂ ਉੱਪਰੋਂ ਲਾਤਾ ਕਮਰ ਨਾਲ ਉੱਪਰਲੀ ਫਿਟਿੰਗ ਦਾ ਤੇ ਫਿਰ ਕਮਰ ਤੋਂ ਲੈ ਕੇ ਹਿੱਪ ਨਾਲ ਆਪਾਂ ਨਿਸ਼ਾਨੀ ਲਾਤੀ। ਆ ਦੇਖੋ, ਐਂ ਨਿਸ਼ਾਨੀ ਲਾ ਸਕਦੇ ਹਾਂ। ਤੇ ਆਹ ਹਿੱਪ ਦੀ ਹੈ ਤੇ ਇੱਥੋਂ ਆਪਾਂ ਫਿਰ ਥੋੜ੍ਹਾ ਥੋੜ੍ਹਾ ਮੈਂ ਐਕਸਟਰਾ ਲੈ ਲਿਆ, ਇਹ ਆਪਾਂ ਕਟਿੰਗ ਕਰ ਦਾਂਗੇ। ਤੇ ਬਸ ਐਂ ਨਿਸ਼ਾਨੀ ਲਾ ਕੇ ਤੇ ਬਸ ਫਿਰ ਆਪਣਾ ਸੂਟ ਤਿਆਰ ਹੋ ਜਾਊਗਾ। ਤੇ ਆਪਾਂ ਹੁਣ ਕਰਾਂਗੇ ਕਟਿੰਗ। ਪਹਿਲਾਂ ਦੇਖੋ ਜੀ, ਐਂ ਅੱਧੇ ਇੰਚ ਦੀ ਕਾਟ ਪਾਈ ਸੀ, ਉੱਥੋਂ ਕਟਿੰਗ ਕਰਤੀ ਮੈਂ। ਤੇ ਉੱਥੋਂ ਕਰਕੇ ਤੇ ਫਿਰ ਬਸ ਮੈਂ ਪਹਿਲਾਂ ਕਰੂੰਗੀ ਬੈਕ ਕਟਿੰਗ, ਬੈਕ ਯਾਨੀ ਕਿ ਦੋਨੋਂ ਪੱਲਿਆਂ ਦੀ ਇਕੱਠੀ ਕਟਿੰਗ ਕਰਤੀ ਇਹਨੂੰ। ਤੇ ਫਿਰ ਮੈਂ ਕਰੂੰਗੀ ਇਕੱਲੇ ਫਰੰਟ ਦੀ ਕਾਟ ਪਾਉਂਗੀ। ਪਹਿਲਾਂ ਇੱਥੇ ਕੱਟ ਲਾ ਦੂੰਗੀ ਗਲੇ ਦਾ, ਆਪਾਂ ਨਿਸ਼ਾਨੀ ਲਾਈ ਸੀ 2.5 ਇੰਚ ਦੀ, ਜਿੱਥੋਂ ਆਪਾਂ ਅੱਧੇ ਇੰਚ ਦੀ ਕਾਟ ਪਾਈ ਸੀ ਮੋਢੇ ਤੋਂ। ਤੇ ਫਿਰ ਮੈਂ ਫਰੰਟ 'ਤੇ ਲੈ ਕੇ ਪੱਲਾ ਉੱਪਰਲਾ। ਤੇ ਜੇ ਕਈ ਵਾਰ ਹੈ ਨਾ, ਮੈਂ ਤਾਂ ਅੱਡ ਅੱਡ ਪੱਲੇ ਲਾਏ, ਕਈ ਵਾਰ ਆਪਾਂ ਜੁੜਤ ਪੱਲੇ ਹੀ ਲਾ ਲੈਂਦੇ ਹਾਂ ਤੇ ਫਿਰ ਉਹਦੇ 'ਚ ਪਹਿਲਾਂ ਆਪਾਂ ਬੈਕ ਪੱਲਾ ਕੱਢ ਦਿਆ ਕਰੋ ਤੇ ਫਰੰਟ ਵਾਲਾ ਲੈ ਕੇ ਅੱਡ ਕਰਕੇ ਫਿਰ ਕਟਿੰਗ ਕਰਿਆ ਕਰੋ ਫਰੰਟ ਦੀ। ਕਈ ਹੈ ਨਾ ਭੈਣਾਂ ਐਂ ਕਟਿੰਗ ਕਰ ਦਿੰਦੀ ਇਕੱਠੀਆਂ, ਫਿਰ ਉਹਨਾਂ ਨੂੰ ਦਿੱਕਤ ਆਉਂਦੀ ਆ ਕਿਉਂਕਿ ਇਕੱਠੀ ਕਾਟ ਪੈ ਜਾਂਦੀ ਹੈ। ਤੇ ਮੈਂ ਤਾਂ ਅੱਡ ਅੱਡ ਪੱਲੇ ਲਏ ਸੀ, ਇਸ ਕਰਕੇ ਮੈਂ ਉੱਪਰਲਾ ਪੱਲਾ ਚੱਕਿਆ ਤੇ ਕਟਿੰਗ ਕਰਤੀ। ਤੇ ਕਈ ਬਸ ਹੈ ਨਾ ਕਮੀਜ਼ ਨੂੰ ਫੋਲਡ ਕਰਕੇ ਤੇ ਐਂ ਇਕੱਠਾ ਹੀ ਪੱਲਾ ਲਾ ਲੈਂਦੀਆਂ ਤੇ ਉਹ ਇਕੱਠਾ ਜੁੜਤ ਹੁੰਦਾ ਉੱਪਰੋਂ ਮੋਢੇ ਵਾਲੇ ਪਾਸੋਂ ਤੇ ਉਹ ਫਿਰ ਦਿੱਕਤ ਆ ਜਾਂਦੀ ਜਦੋਂ ਆਪਾਂ ਇਕੱਠੇ ਪੱਲੇ ਨੂੰ ਕਟਿੰਗ ਕਰ ਦਿੰਦੇ, ਕਾਟ ਦੇ ਦਿੰਦੇ ਫਰੰਟ ਦੀ। ਤੇ ਬਸ ਜਿਵੇਂ ਹੁਣ ਮੈਂ ਆਹ ਪੱਲਾ ਚੱਕਿਆ, ਐਂ ਚੱਕ ਕੇ ਬਸ ਫਿਰ ਕਟਿੰਗ ਦੀ ਹੈ ਨਾ ਆਪਾਂ ਫਰੰਟ ਪੱਲੇ ਦੀ ਕਾਟ ਦੇ ਸਕਦੇ ਹਾਂ ਤੇ ਵਿੱਚੋਂ ਕੱਢ ਦੇ ਬੈਕ ਪੱਲਾ ਤੇ ਫਰੰਟ ਰੱਖ ਕੇ ਬਸ ਉਹਦੀ ਕਟਿੰਗ ਕਰ ਦੇਵੇ। ਤੇ ਮੈਂ ਤਾਂ ਫਿਰ ਅੱਡ ਅੱਡ ਪੱਲੇ ਲਏ ਸੀ, ਇਸ ਕਰਕੇ ਮੈਂ ਕਟਿੰਗ ਉੱਪਰਲੇ ਪੱਲੇ ਦੀ ਕਰਤੀ ਸੀ ਫਰੰਟ ਕਾਟ ਦੀ। ਫਿਰ ਮੈਂ ਇੱਥੇ ਲੱਗ ਗਈ ਸੀ ਨਿਸ਼ਾਨੀਆਂ ਲਾਉਣ ਪਲੇਟਾਂ ਦੀਆਂ। ਤੇ ਫਿਰ ਮੈਂ ਪੈੱਨ ਲੱਭ ਕੇ ਲਈ, ਮੈਂ ਕਿਹਾ ਵੀ ਐਂ ਨਹੀਂ ਗੱਲ ਬਣਦੀ, ਫਿਰ ਮੈਂ ਕਿਹਾ ਵੀ ਪੈੱਨ ਲਿਆਵਾਂ, ਪੈੱਨ ਨਾਲ ਹੀ ਨਿਸ਼ਾਨੀ ਲਾਵਾਂ, ਕਿਉਂਕਿ ਪੈੱਨ ਨਾ ਜਿਹੜੇ ਜਵਾਕ ਆ ਸਾਡੇ ਉਹ ਬਹੁਤ ਪੈੱਨ ਉਹ ਕਰਦੇ ਆ, ਚੱਕ ਲੈਂਦੇ ਮੇਰਾ ਪੈੱਨ। ਜਦੋਂ ਮੈਂ ਸੌਦੇ ਪੱਤੇ ਨੂੰ ਲਿਖਣ ਨੂੰ ਰੱਖਾਂ, ਉਹ ਵੀ ਚੱਕ ਕੇ ਲੈ ਜਾਂਦੇ ਆ ਤੇ ਦੁਕਾਨ ਤੋਂ ਵੀ ਲੈ ਆਉਂਦੇ ਆ, ਬਸ ਐਂ ਕਰਦੇ ਆ। ਤੇ ਜਦੋਂ ਮੈਨੂੰ ਐਟ ਏ ਟਾਈਮ 'ਤੇ ਪੈੱਨ ਚਾਹੀਦਾ ਹੋਵੇ, ਬੈਂਕ ਜਾਣਾ ਹੋਵੇ ਜਾਂ ਕੋਈ ਕੁਛ ਲਿਖਣਾ ਹੋਵੇ, ਮੈਨੂੰ ਪੈੱਨ ਨਹੀਂ ਲੱਭਦਾ ਹੁੰਦਾ। ਤੇ ਫਿਰ ਮੈਂ ਮਸਾਂ ਹੀ ਲੱਭ ਕੇ ਲਈ ਪੈੱਨ ਤੇ ਫਿਰ ਜਾਣੀ ਕਿ ਮੈਨੂੰ ਪੈੱਨ ਲੱਭ ਗਿਆ ਸੀ, ਫਿਰ ਮੈਂ ਨਿਸ਼ਾਨੀਆਂ ਲਾਉਣ ਲੱਗ ਗਈ ਸੀ ਪਲੇਟਾਂ ਦੀਆਂ।
ਤੇ ਬਸ ਜੀ ਹੁਣ ਤੁਸੀਂ ਵੀ ਪਲੇਟਾਂ ਦੇ ਨਿਸ਼ਾਨ ਐਂ ਲਾ ਸਕਦੇ ਹੋ। ਤੇ ਨਿਸ਼ਾਨ ਲਾ ਕੇ ਮੈਂ ਮਿਣੀ ਜਾਂਦੀ ਸੀ, ਮੈਂ ਕਿਹਾ ਵੀ ਦੇਖਾਂ ਹੈ ਨਾ ਚੰਗੀ ਤਰ੍ਹਾਂ ਵੀ ਕਿੰਨੇ ਤੇ 11.5 'ਤੇ ਲਾਈ ਹੈ ਨਾ ਆਪਾਂ ਨਿਸ਼ਾਨੀ, ਕਿਉਂਕਿ ਹੈ ਨਾ ਆਪਾਂ ਹੁਣ ਤਾਂ ਵਾਰ-ਵਾਰ ਮਿਣਤੀ ਕਰਕੇ ਆਪਾਂ ਨਿਸ਼ਾਨੀ ਲਾ ਲਾਂਗੇ। ਜੇ ਇੱਕ ਵਾਰ ਨਿਸ਼ਾਨੀ ਲੱਗ ਗਈ, ਜੇ ਪਲੇਟਾਂ ਪੈ ਗਈਆਂ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਤਾਂ ਕਰਕੇ ਫਿਰ ਪਹਿਲਾਂ ਮੈਂ ਮਿਣਤੀ ਕਰਕੇ ਫਿਰ ਚੰਗੀ ਤਰ੍ਹਾਂ ਇੱਥੇ ਵੀ ਮੈਂ ਪੈੱਨ ਨਾਲ ਹੀ ਲਾਤੀ ਨਿਸ਼ਾਨੀ, ਜਿਹੜੀ ਚਾਕ ਵਾਲੀ ਲਾਈ ਸੀ। ਮੈਂ ਕਿਹਾ ਪੈੱਨ ਨਾਲ ਹੀ ਲਾ ਦਿੰਦੀ ਹਾਂ ਸਾਰੀ ਪਲੇਟਾਂ 'ਤੇ ਨਿਸ਼ਾਨ। ਤੇ ਤੁਸੀਂ ਵੀ ਬਸ ਇੰਨੀ ਹੈ ਨਾ ਦਿੱਕਤ ਨਹੀਂ ਆਉਂਦੀ ਹੈਗੀ ਵੀ ਜੇ ਥੋੜ੍ਹਾ ਮੋਟਾ ਆਪਾਂ ਸਟਿਚ ਕਰਨ ਜਾਣਦੇ ਹੋਈਏ ਤੇ ਕਟਿੰਗ ਕਰਨ 'ਚ ਇੰਨੀ ਦਿੱਕਤ ਨਹੀਂ ਹੁੰਦੀ। ਮੈਨੂੰ ਵੀ ਪਹਿਲਾਂ ਹੀ ਲੱਗਦਾ ਹੁੰਦਾ ਸੀ, ਕਿਉਂਕਿ ਨਾ ਮੈਂ ਜਦੋਂ ਮੇਰੀ ਮੈਰਿਜ ਹੋਈ ਸੀ ਉਦੋਂ ਮੈਂ ਸਟਿਚ ਕਰ ਲੈਂਦੀ ਹੁੰਦੀ ਸੀ ਸਾਰੇ ਕੱਪੜੇ, ਤੇ ਉਦੋਂ ਬਾਅਦ ਮੈਂ ਸਿਲਾਈ ਦਾ ਕੰਮ ਛੱਡਤਾ ਸੀ। ਤੇ ਮੈਨੂੰ ਬਾਅਦ ਦੇ ਵਿੱਚ ਨਾ ਬਸ ਐਂ ਔਖਿਆਈ ਹੁੰਦੀ ਸੀ ਵੀ ਪਤਾ ਨਹੀਂ ਮੈਥੋਂ ਗਲਤ ਨਾ ਕਾਟ ਪੈ ਜੇ ਜਾਂ ਮੈਥੋਂ ਗਲਤ ਨਾ ਸਟਿਚ ਹੋ ਜੇ। ਤੇ ਬਸ ਮੈਂ ਐਂ ਹੌਲੀ ਹੌਲੀ ਜਾਣੀ ਕਿ ਡਰ ਆਪਦਾ ਚੱਕਤਾ, ਤੇ ਫਿਰ ਮੈਂ ਕਿਹਾ ਚੱਲ ਇੱਕ ਅੱਧੀ ਵਾਰ ਗਲਤ ਹੋਊਗਾ ਤੇ ਗਲਤੀ ਕਰਕੇ ਬੰਦਾ ਸਿੱਖਦਾ ਹੁੰਦਾ ਹੈ ਨਾ। ਤੇ ਬਸ ਫਿਰ ਮੈਂ ਇਹਨੂੰ ਹੈ ਨਾ ਆਪੇ ਲੱਗ ਗਈ ਸੀ ਐਂ, ਬਸ ਨਿਸ਼ਾਨੀਆਂ ਲਾ ਲਈਆਂ, ਕਟਿੰਗ ਕਰ ਲਈ, ਕੁਛ ਮੈਂ YouTube ਤੋਂ ਹੈਲਪ ਲੈ ਲੈਂਦੀ ਸੀ। ਹੁਣ ਤਾਂ YouTube 'ਤੇ ਬਹੁਤ ਕੁਛ ਦੱਸਦੇ, ਪੰਜਾਬੀ ਦੇ ਵਿੱਚ ਵੀ ਵੀਡੀਓ ਹੁੰਦੀਆਂ। ਜੇ ਕਿਸੇ ਭੈਣ ਨੇ ਹੈ ਨਾ ਕੋਈ ਸੂਟ ਸਟਿਚ ਜਾਂ ਕਟਿੰਗ ਕਰਨਾ ਹੋਵੇ ਤਾਂ YouTube ਤੋਂ ਵੀ ਸਰਚ ਕਰਕੇ ਆਪਾਂ ਕਰ ਸਕਦੇ ਹਾਂ। ਪੰਜਾਬੀ ਦੇ ਵਿੱਚ ਬਹੁਤ ਸਟਿਚਿੰਗ ਵਾਲੇ, ਕਟਿੰਗ ਵਾਲੇ ਚੈਨਲ ਮਿਲ ਜਾਂਦੇ ਆ। ਤੇ ਪਹਿਲਾਂ ਤਾਂ ਯਾਨੀ ਕਿ ਐਂ ਸੀ ਹਿੰਦੀ ਵਾਲੇ ਸੀ, ਹੁਣ ਤਾਂ ਪੰਜਾਬੀ ਦੇ ਵਿੱਚ ਬਹੁਤ ਚੈਨਲ ਨਿਕਲ ਜਾਂਦੇ ਆ ਤੇ ਆਪਾਂ ਇੱਕ ਵਾਰ ਸਰਚ ਕਰਾਂਗੇ ਤਾਂ ਬਹੁਤ ਹੀ ਆ ਜਾਂਦੇ ਆ। ਤੇ ਮੈਂ ਵੀ ਬਸ ਕੁਛ YouTube ਤੋਂ ਹੈਲਪ ਲੈ ਕੇ ਸਿੱਖ ਲਈ ਸੀ। ਤੇ ਬਸ ਇੱਕ ਮੈਂ ਚੈਨਲ ਹੈ ਨਾ ਦੇਖਦੀ ਹੁੰਦੀ ਹਾਂ ਭੈਣ ਦਾ, ਤੇ ਜੀ ਡਿਜ਼ਾਈਨਰ ਸਟਾਰ, ਸ਼ਾਇਦ ਉਹ ਦੇਖਦੇ ਹੋਣ ਵੀਡੀਓ ਤਾਂ ਤੁਸੀਂ ਦੇਖ ਸਕਦੇ ਹੋ ਹੈ ਨਾ ਵੀ ਮੈਂ ਉਹਨਾਂ ਤੋਂ ਕੁਛ ਸਿੱਖੀ ਹੈ, ਉਹਨਾਂ ਤੋਂ ਕਟਿੰਗ ਕਰਨੀ ਵੀ ਕਾਟ ਕਿਵੇਂ ਪਾਉਣੀ ਹੈ, ਸਾਰਾ ਕੁਛ। ਤੇ ਬਸ ਫਿਰ ਮੈਂ ਤਾਂ ਕਰਕੇ ਉਹਨਾਂ ਤੋਂ ਦੇਖ ਦੇਖ ਕੇ ਮੈਂ ਕੁਛ ਕਟਿੰਗ ਕਰਨੀ ਸਿੱਖ ਲਈ। ਤੇ ਬਸ ਤੁਸੀਂ ਵੀ ਸਿੱਖ ਸਕਦੇ ਹੋ ਕਿੱਥੋਂ ਮਰਜ਼ੀ ਸਟਿਚ ਕਰਕੇ, ਜਿਵੇਂ ਵੀ ਜਾਣੀ ਕਿ ਤੁਹਾਨੂੰ ਵਧੀਆ ਲੱਗਦਾ ਤੇ ਉਵੇਂ ਤੁਸੀਂ ਸਿੱਖ ਸਕਦੇ। ਤੇ ਬਸ ਜੀ ਹੁਣ ਮੈਂ ਇੱਥੇ ਵੀ ਸਾਰੇ ਪੱਲਿਆਂ 'ਤੇ ਪਲੇਟਾਂ ਲਾ ਲੂੰਗੀ, ਨਿਸ਼ਾਨ ਪਲੇਟਾਂ ਦੇ। ਤੇ ਬਸ ਤੁਸੀਂ ਵੀ ਕਟਿੰਗ ਕਰਕੇ ਦੇਖੋ, ਇੱਕ ਅੱਧੀ ਵਾਰ ਤੁਹਾਨੂੰ ਜੱਕ ਜਿਹੀ ਆਊਗੀ ਤੇ ਇੱਕ ਅੱਧੀ ਵਾਰ ਖਰਾਬ ਹੋਊਗਾ ਪੀਸ ਹੈ ਨਾ, ਤੇ ਫਿਰ ਕੁਛ ਨਹੀਂ ਹੁੰਦਾ, ਬਾਅਦ 'ਚ ਬੰਦਾ ਸਿੱਖ ਲੈਂਦਾ ਹੀ। ਬਸ ਫਿਰ ਮੈਂ ਐਂ ਨਿਸ਼ਾਨੀਆਂ ਲਾ ਕੇ ਰੱਖ ਦੂੰਗੀ। ਤੇ ਮੇਰਾ ਕਮੀਜ਼ ਦੀ ਮੈਂ ਕਟਿੰਗ ਕਰਕੇ ਤੁਹਾਨੂੰ ਦਿਖਾਤੀ। ਤੇ ਇੱਥੇ ਵੀਡੀਓ the and ਕਰਾਂਗੇ ਆਪਾਂ। ਜੇ ਕਿਸੇ ਵੀਰ ਭੈਣ ਨੂੰ ਹੈ ਨਾ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਤੇ।